ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਨਵਾਂ ਤਨੇਲ ਪਿੰਡ, ਜਿਹੜਾ ਕਿ ਮਹਿਤਾ ਮੰਡੀ, ਜਿਹਨੂੰ ਮਹਿਤਾ ਮੰਡੀ ਪੈਂਦੀ ਹੈ, ਉੱਥੇ ਸਾਰੇ ਇਕੱਠੇ ਹੋਏ ਆ। ਸਵੇਰ ਦੀ ਇਹ ਖਬਰ ਚੱਲ ਰਹੀ ਹੈ ਕਿ ਕੋਈ ਪੰਜਾਬ ਦੀਆਂ ਛੱਬੀ ਮੰਡੀਆਂ ਨੇ ਜਿਹੜੀ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਬੰਦ ਕਰਨ ਲੱਗੀ। ਸਿੱਧੇ ਸਿੱਧੇ ਮਤਲਬ ਕਿ ਕਾਰਪੋਰੇਟ ਘਰਾਣਿਆਂ ਨੂੰ ਉਹਨਾਂ ਨੇ ਆਪਦੇ ਆਪ ਨੂੰ ਸਰੈਂਡਰ ਕਰਤਾ। ਮੰਡੀਕਰਨ ਸਿਸਟਮ ਜੋ ਪੰਜਾਬ 'ਚ ਬਣਿਆ ਔਰ ਜਿਸ ਮੰਡੀਕਰਨ ਸਿਸਟਮ ਬਣਨ ਕਰਕੇ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਅੱਜ ਬਹੁਤ ਵੱਡਾ ਫਾਇਦਾ ਮਿਲਦਾ ਰਿਹਾ ਕਿ ਉਹਨਾਂ ਨੂੰ ਆਪਦੇ ਅਨਾਜ ਸੰਭਾਲਣ ਦਾ ਔਰ ਅਨਾਜ ਦੇ ਸਹੀ ਮੁੱਲ ਦਿਵਾਉਣ ਦਾ ਇੱਕ ਕੇਂਦਰ ਬਣ ਗਿਆ ਸੀ ਇਹ ਮੰਡੀਕਰਨ ਸਿਸਟਮ। ਉਸ ਨੂੰ ਹੌਲੀ ਹੌਲੀ ਖਤਮ ਕਰਨ ਦੀ ਜਿਹੜੀ ਪ੍ਰਕਿਰਿਆ ਪਹਿਲਾਂ ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ, ਉਹਦਾ ਡਟ ਕੇ ਵਿਰੋਧ ਹੋਇਆ, ਉਹ ਕਾਲੇ ਕਾਨੂੰਨ ਵਾਪਸ ਲਏ। ਹੁਣ ਇਹਨੂੰ ਦਿੱਲੀ ਦੀ ਸਰਕਾਰ ਨਾਲ, ਭਾਜਪਾ ਦੀ ਸਰਕਾਰ ਨਾਲ ਜੋ ਰੌਲਾ ਪੈਂਦਾ ਕਿ ਭਗਵੰਤ ਮਾਨ ਉਹਨਾਂ ਦੀ ਟੌਟੀ ਕਰਦਾ, ਟੌਟੀ ਸਾਹਮਣੇ ਆ ਗਈ ਕਿ ਛੱਬੀ ਮੰਡੀਆਂ ਦਾ ਆਰਡਰ ਕਰਤਾ ਗਿਆ। ਆ ਚਿੱਠੀ ਆ ਇਹਨਾਂ ਦੀ, ਉੱਨੀ ਦੋ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੋਈ ਹੈ ਔਰ ਇਹਦੇ 'ਚ ਇਹਨਾਂ ਦੇ ਆਲਾ ਅਫਸਰਾਂ ਦੇ ਇਹ ਚਿੱਠੀ ਮੈਂ ਸ਼ੇਅਰ ਕਰੂੰਗਾ ਜਿਹ 'ਚ ਸਾਈਨ ਕੀਤੇ ਗਏ ਹੋਏ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਮਜੀਠੇ ਹਲਕੇ ਨਾਲ ਸੰਬੰਧਿਤ ਮਜੀਠਾ ਮੰਡੀ, ਮਹਿਤਾ ਚੌਕ ਮੰਡੀ, ਸ੍ਰੀ ਅੰਮ੍ਰਿਤਸਰ ਸਾਹਿਬ ਨਾਲ ਸੰਬੰਧਿਤ ਅਟਾਰੀ ਮੰਡੀ, ਇਹ ਸਾਰੀਆਂ ਹੀ ਮੰਡੀਆਂ ਬੰਦ ਕਰਤੀਆਂ ਜਾਣਗੀਆਂ। ਤੇ ਇਹਦਾ ਰਿਜ਼ਲਟ ਕੀ ਨਿਕਲੂ ਕਿ ਜਿਹੜਾ ਮਹਿਤਾ ਚੌਂਕ ਹੈ ਉਹ ਵੀ ਹੌਲੀ ਹੌਲੀ ਖਤਮ ਹੋ ਜੂ, ਕਿਉਂਕਿ ਉਹ ਸਾਰੀ ਇਕਾਨਮੀ ਜਾਂ ਸਾਰੀ ਉੱਥੇ ਚਹਿਲ ਪਹਿਲ ਉਸ ਚੌਂਕ ਦੀ ਜਾਂ ਮਜੀਠੇ ਦੀ, ਇਹ ਮੰਡੀ 'ਚ ਕਿੰਨੇ ਵੱਡੀ ਗਿਣਤੀ 'ਚ ਕਿਸਾਨ ਆਉਂਦੇ ਆ, ਖੇਤ ਮਜ਼ਦੂਰ ਆਉਂਦੇ ਆ, ਕਾਰੋਬਾਰੀ ਆਉਂਦੇ ਆ। ਜਦੋਂ ਮੰਡੀਆਂ ਹੀ ਬੰਦ ਹੋ ਗਈਆਂ ਤੇ ਸਾਰਾ ਸਿਸਟਮ ਬੰਦ ਹੋ ਜਾਣਾ। ਬੰਦ ਕਰਕੇ ਕਿਹਨੂੰ ਦੇ ਰਹੇ ਆ? ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਜਿਨ੍ਹਾਂ ਦੇ ਖਿਲਾਫ ਧਰਨਾ ਦਿੱਤਾ ਸੀ। ਇਸ ਲਈ ਮੈਂ ਸਭ ਨੂੰ ਅੱਜ ਅਪੀਲ ਕਰਦਾ, ਬੇਨਤੀ ਕਰਦਾ ਕਿ ਭਾਈ ਸਪੈਸ਼ਲੀ ਮਜੀਠਾ ਹਲਕਾ, ਜੰਡਿਆਲਾ, ਜਿਨ੍ਹਾਂ ਨੂੰ ਮਹਿਤਾ, ਮਜੀਠਾ, ਅਟਾਰੀ ਮੰਡੀ ਪੈਂਦੀ ਹੈ ਤੇ ਹੋਰ ਬਾਕੀ ਦੀਆਂ ਤੇਈ ਮੰਡੀਆਂ ਜਿਹੜੇ ਜਿਹੜੇ ਇਲਾਕੇ 'ਚ ਪੈਂਦੀਆਂ ਨੇ, ਮੈਂ ਸਾਰੀ ਲਿਸਟ ਸ਼ੇਅਰ ਕਰੂੰਗਾ ਕਿਉਂਕਿ ਜ਼ਿਲ੍ਹਾ ਕੋਈ ਬਚਿਆ ਨਹੀਂ ਹੈ ਇਹਦੇ 'ਚ। ਫਤਿਹਗੜ੍ਹ ਸਾਹਿਬ ਦੀਆਂ ਤਿੰਨ ਚਾਰ ਮੰਡੀਆਂ ਨੇ, ਫਿਰੋਜ਼ਪੁਰ ਦੀਆਂ ਨੇ, ਗੁਰਦਾਸਪੁਰ ਦੀਆਂ ਨੇ, ਮੋਗੇ ਦੀਆਂ ਨੇ, ਪਠਾਨਕੋਟ ਦੀਆਂ ਨੇ, ਰੂਪਨਗਰ ਦੀਆਂ ਨੇ, ਮੋਹਾਲੀ ਦੀਆਂ ਨੇ ਔਰ ਸ਼ਹੀਦ ਭਗਤ ਸਿੰਘ ਨਗਰ ਬਲਾਚੌਰ ਦੀ ਮੰਡੀ ਆ, ਤਰਨਤਾਰਨ ਦੀ ਹਰੀਕੇ ਆ, ਜਿਹੜੀ ਮੰਡੀਆਂ ਨੂੰ ਬੰਦ ਕਰਨ ਲੱਗੇ। ਔਰ ਇਹਦਾ ਜਿੱਥੇ ਬਹੁਤ ਵੱਡਾ ਘਾਟਾ ਇਲਾਕੇ ਨੂੰ ਪੈਣਾ, ਕਿਸਾਨਾਂ ਨੂੰ ਪੈਣਾ, ਖੇਤ ਮਜ਼ਦੂਰਾਂ ਨੂੰ ਪੈਣਾ, ਜਿਹੜੇ ਉੱਥੇ ਦਿਹਾੜੀ ਕਰਦੇ ਸੀ ਆੜ੍ਹਤੀਆਂ ਨੂੰ ਪੈਣਾ। ਇਹ ਬੜਾ ਵੱਡਾ ਐਂਟੀ ਪੰਜਾਬ, ਐਂਟੀ ਕਿਸਾਨ, ਐਂਟੀ ਖੇਤ ਮਜ਼ਦੂਰ ਫੈਸਲਾ, ਜਿਹਦਾ ਅਸੀਂ ਸਾਰੇ ਵਿਰੋਧ ਕਰਨ ਲਈ ਅਸੀਂ ਅੱਜ ਮੀਟਿੰਗ ਕੀਤੀ ਹੈ ਔਰ ਬੜੇ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਤੇ ਜੋ ਕੇਂਦਰ ਦੀ ਸਰਕਾਰ ਨੂੰ ਇਹ ਲਾਗੂ ਕਰ ਰਹੇ ਉਹਨਾਂ ਦੀ ਨੀਤੀ ਨੂੰ, ਉਹਦੇ ਵਿਰੋਧ 'ਚ ਇੱਕ ਬੜਾ ਵੱਡਾ ਪ੍ਰਦਰਸ਼ਨ ਕਰਾਂਗੇ ਸਲਾਹ ਕਰਕੇ। ਇਸ ਲਈ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ, ਜਿਹੜਾ ਇਹ ਮੰਡੀਆਂ ਨਾਲ ਸੰਬੰਧਿਤ ਹੋ, ਜਾਗੋ ਔਰ ਸਰਕਾਰ ਦੇ ਇਸ ਕਿਸਾਨਾਂ ਦੇ ਉਲਟ ਲਏ ਫੈਸਲੇ ਨੂੰ ਕਿ ਸਰਕਾਰ ਤੇ ਦਬਾਅ ਬਣਾ ਕੇ ਵਾਪਸ ਕਰਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।